ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Reegam boutique ਦੇ ਉੱਪਰ। ਅੱਜ ਆਪਾਂ ਤੁਹਾਡੇ ਵਾਸਤੇ ਕਾਟਨ ਦੀ ਕਲੈਕਸ਼ਨ ਲੈ ਕੇ ਆਏ ਹਾਂ। ਇਹ ਵਾਲੇ ਜਿਹੜੇ ਸੂਟ ਨੇ, ਤੁਹਾਨੂੰ ਕੈਮਰਿਕ ਕਾਟਨ ਦੇ ਵਿੱਚ ਦੋ ਮੀਟਰ ਵੱਡੇ ਪਣੇ ਦੀ ਸ਼ਰਟ ਮਿਲੂਗੀ, ਨਾਲ ਢਾਈ ਮੀਟਰ ਦੀ ਕੱਟ ਦੀ ਸਲਵਾਰ ਮਿਲੂਗੀ ਜੀ। ਮਸਲੀਨ ਦਾ ਦੁਪੱਟਾ ਹੈ, ਮਸਲੀਨ ਦੇ ਦੁਪੱਟੇ ਦੇ ਉੱਪਰ ਫੋਰ ਸਾਈਡ ਵਾਈਟ ਕਲਰ ਦੀ ਲੈਸ ਲੱਗੀ ਹੋਈ ਆ। ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਇਹ ਵਾਲੇ ਸੂਟ ਨੇ। ਬਰੀਕ ਪ੍ਰਿੰਟ ਦੇ ਸੂਟ ਵੀ ਆਪਾਂ ਲੈ ਕੇ ਆਏ ਹਾਂ ਤੇ ਵੱਡੇ ਪ੍ਰਿੰਟ ਵਾਲੇ ਸੂਟ ਵੀ ਲੈ ਕੇ ਆਏ ਹਾਂ। ਟੋਟਲੀ ਕੁੜੀਆਂ ਦੇ ਪਾਉਣ ਵਾਲਾ ਸੂਟ ਹੈਗਾ। ਜਿਹੜਾ ਵੀ ਤੁਸੀਂ ਇਹਦੇ ਵਿੱਚੋਂ ਕਲਰ ਬੁੱਕ ਕਰਾਉਣਾ ਚਾਹੁੰਦੇ ਹੋ, ਸਾਨੂੰ ਸਾਡੇ WhatsApp number ਤੇ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਵਾ ਸਕਦੇ ਹੋ। ਇਹ ਜਿਹੜੇ ਵੱਡੇ ਪਣੇ ਦੀਆਂ ਸ਼ਰਟਾਂ ਵਾਲੀਆਂ ਫੈਬਰਿਕ ਹੁੰਦਾ ਜੀ, ਇਹਦੇ ਵਿੱਚ ਤੁਹਾਨੂੰ ਲੈਂਥ ਦੀ ਕੋਈ ਇਸ਼ੂ ਨਹੀਂ ਆਉਂਦਾ ਹੈਗਾ। ਤੁਸੀਂ ਜਿੰਨੀ ਮਰਜ਼ੀ ਲੈਂਥ ਆਪਣੇ ਸੂਟ ਦੀ ਰੱਖ ਸਕਦੇ ਹੋ। ਜਿਹੜਾ ਢਾਈ ਮੀਟਰ ਕੱਟ ਹੁੰਦਾ, ਉਹਦੇ ਵਿੱਚ ਮੈਕਸਿਮਮ ਆਪਾਂ ਬਿਆਲੀ ਤੋਂ ਤਰਤਾਲੀ ਤੱਕ ਲੈਂਥ ਰੱਖ ਸਕਦੇ ਹਾਂ। ਇਹਦੇ ਵਿੱਚ ਤੁਸੀਂ ਜਿੰਨੀ ਮਰਜ਼ੀ ਲੈਂਥ ਆਪਣੀ ਸ਼ਰਟ ਦੀ ਬਣਾ ਸਕਦੇ ਹੋ, ਕੋਈ ਵੀ ਪ੍ਰੋਬਲਮ ਤੁਹਾਨੂੰ ਨਹੀਂ ਆਉਂਦੀ। ਤੇ ਜਿਹੜਾ ਇਹਨਾਂ ਦਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੁਪੀਰੀਅਰ ਹੈ ਤੇ ਰੇਟ ਹੈ ਜਿਹੜਾ ਬਹੁਤ ਹੀ ਜ਼ਿਆਦਾ ਜੈਨੂਅਨ ਆ। ਕੋਈ ਵੀ ਤੁਹਾਨੂੰ ਸ਼ਿਪਿੰਗ ਚਾਰਜੇਸ ਨਹੀਂ ਪੈਣਗੇ, ਬਿਲਕੁਲ ਫ੍ਰੀ ਸ਼ਿਪਿੰਗ ਤੇ ਤੁਸੀਂ ਆਲ ਇੰਡੀਆ ਤੋਂ ਕਿਤੋਂ ਵੀ ਆਰਡਰ ਆਪਣਾ ਪਲੇਸ ਕਰ ਸਕਦੇ ਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗੀਆਂ। ਇਹਨਾਂ ਸੂਟਾਂ ਦੀ ਬੁਕਿੰਗ ਕਰਾਉਣ ਲਈ ਤੁਸੀਂ ਸਕਰੀਨ ਦੇ ਉੱਪਰ ਦਿੱਤੇ ਹੋਏ ਨੰਬਰ ਤੇ ਸਾਨੂੰ WhatsApp message ਕਰਕੇ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। Cash on delivery the service available ਨਹੀਂ ਹੈਗੀ ਜੀ, ਪੇਮੈਂਟ ਐਡਵਾਂਸ ਹੁੰਦੀ ਹੈ। ਜਿਹੜਾ ਵੀ ਤੁਸੀਂ ਸੂਟ ਬੁੱਕ ਕਰਾਉਣਾ ਚਾਹੁੰਦੇ ਹੋ, ਉਹਦੀ ਤੁਹਾਨੂੰ ਪੇਮੈਂਟ ਨਾਲ ਦੀ ਨਾਲ ਕਰਨੀ ਪਊਗੀ, ਫਿਰ ਹੀ ਤੁਹਾਡਾ ਸੂਟ ਡਿਸਪੈਚ ਹੋਊਗਾ। Cash on delivery the service ਵੀ ਆਪਾਂ ਜਲਦੀ ਲੈ ਕੇ ਆਵਾਂਗੇ। ਜਦੋਂ ਵੀ ਆਪਾਂ ਇਹ ਅਪਡੇਟ ਕਰਾਂਗੇ ਤਾਂ ਆਪਾਂ ਜ਼ਰੂਰ ਤੁਹਾਨੂੰ ਇਨਫੋਰਮ ਕਰਾਂਗੇ। Thank you ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।